ਪਿਛਲੇ ਦਿਨੀਂ ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ। ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 6545 FIR ਦਰਜ ਕੀਤੀਆਂ ਨੇ, 10,895 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ।
ਉਹ ਪੂਰੇ ਪੰਜਾਬ ਦੇ ਵਿੱਚ ਘਰ ਘਰ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ ਔਰ ਪੂਰੇ ਮੀਡੀਆ 'ਚ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਜਿਹੜਾ ਬਲਾਕ ਕੋਟਕਪੂਰਾ, ਸ਼ਹਿਰ ਕੋਟਕਪੂਰੇ ਵਿੱਚ ਹਜੇ ਤੱਕ ਕਰੋਨਾ ਦਾ ਕੋਈ ਕੇਸ ਨਹੀਂ ਆਇਆ, ਪਰ ਫਿਰ ਵੀ ਜਿਹੜੀ ਇਹਤਿਆਤ ਵਜੋਂ ਜਿਹੜੀ ਹੈਗੀ ਹੈ ਸਿਵਲ ਹਸਪੀਟਲ ਕੋਟਕਪੂਰਾ ਵੱਲੋਂ ਸਾਰੀਆਂ ਤਿਆਰੀਆਂ ਕੀਤੀ ਗਈਆਂ ਹਨ। ਕੋਵਿਡ ਵਾਰਡ ਦਾ ਸਪੈਸ਼ਲ ਜਿਹੜਾ 30 ਬੈੱਡਡ ਦਾ ਜਿਹੜਾ ਹੈ ਕੋਵਿਡ ਵਾਰਡ ਬਣਿਆ ਹੈ। ਮੈਡੀਸਨ, ਆਕਸੀਜਨ, ਸਟਾਫ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੇ ਜਿਹੜੀ ਹੈਗੀ ਹੈ ਜੇ ਕਰੋਨਾ ਦੇ ਕੇਸ ਆਉਂਦੇ ਹੈ ਲਈ ਤਿਆਰ ਹੈ।
ਤੇ ਸਰ, ਕੀ ਮੰਨ ਲਓ ਜਿਸ ਤਰ੍ਹਾਂ ਦੇ ਵਾਰਡ, ਉਸ 'ਚ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ?
ਸਾਰੇ ਤਰ੍ਹਾਂ ਦੀਆਂ ਜੋ ਕਰੋਨਾ ਪੇਸ਼ੈਂਟਸ ਨੂੰ ਜਿਹੜੀਆਂ ਚਾਹੀਦੀਆਂ ਫਲੂਇਡਸ, ਮੈਡੀਸਨਸ, ਆਕਸੀਜਨ, ਸਾਰੇ ਤਰ੍ਹਾਂ ਦੀਆਂ ਫੈਸਿਲਿਟੀਜ਼ ਹੈ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਪਰ?
ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਹੱਥ ਸਾਫ਼ ਜਿਹੜੇ ਹੈਗੇ ਹੈ ਰੈਗੂਲਰਲੀ ਸਾਫ਼ ਕਰਦੇ ਰਹੋ। ਮਾਸਕ ਜੇ ਮਤਲਬ ਭੀੜ ਭਾੜ ਵਾਲੇ ਇਲਾਕੇ 'ਚ ਜਾਂਦੇ ਹੋ ਤਾਂ ਮਾਸਕ ਜਿਹੜੀ ਹੈਗੀ ਹੈ ਵੀ ਪਾਈ ਜਾਣੀ ਚਾਹੀਦੀ ਹੈਗੀ ਹੈ। ਵੈਸੇ ਉਹਨੂੰ ਅਵਾਇਡ ਕਰਨਾ ਚਾਹੀਦਾ ਭੀੜ ਭਾੜ ਵਾਲੇ ਇਲਾਕਿਆਂ ਵਿੱਚ ਜਾਣ ਤੋਂ ਅਤੇ ਆਪਣੇ ਹੱਥ ਵਗੈਰਾ ਜਿਹੜੇ ਹੈਗੇ ਸਾਫ਼ ਕਰਕੇ ਰੱਖਣੇ ਚਾਹੀਦੇ।
ਖਾਣ ਪੀਣ ਦੀਆਂ ਚੀਜ਼ਾਂ ਤੋਂ ਕਿਸ ਤਰ੍ਹਾਂ ਦਾ ਪਰਹੇਜ਼ ਕਰਨਾ ਚਾਹੀਦਾ ਜਾਂ?
ਖਾਣ ਪੀਣ ਨਾਰਮਲ ਆਪਣੀ ਡਾਈਟ ਆਪਣੀ ਲਈ ਚੱਲੋ। ਜਿਹੜਾ ਬਲਾਕ ਕੋਟਕਪੂਰਾ, ਸ਼ਹਿਰ ਕੋਟਕਪੂਰੇ ਵਿੱਚ ਹਜੇ ਤੱਕ ਕਰੋਨਾ ਦਾ ਕੋਈ ਕੇਸ ਨਹੀਂ ਆਇਆ, ਪਰ ਫਿਰ ਵੀ ਜਿਹੜੀ ਇਹਤਿਆਤ ਵਜੋਂ ਜਿਹੜੀ ਹੈਗੀ ਹੈ ਸਿਵਲ ਹਸਪੀਟਲ ਕੋਟਕਪੂਰਾ ਵੱਲੋਂ ਸਾਰੀਆਂ ਤਿਆਰੀਆਂ ਕੀਤੀ ਗਈਆਂ ਹਨ। ਕੋਵਿਡ ਵਾਰਡ ਦਾ ਸਪੈਸ਼ਲ ਜਿਹੜਾ 30 ਬੈੱਡਡ ਦਾ ਜਿਹੜਾ ਹੈ ਕੋਵਿਡ ਵਾਰਡ ਬਣਿਆ ਹੈ। ਮੈਡੀਸਨ, ਆਕਸੀਜਨ, ਸਟਾਫ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੇ ਜਿਹੜੀ ਹੈਗੀ ਹੈ ਜੇ ਕਰੋਨਾ ਦੇ ਕੇਸ ਆਉਂਦੇ ਹੈ ਲਈ ਤਿਆਰ ਹੈ।
ਤੇ ਸਰ, ਕੀ ਮੰਨ ਲਓ ਜਿਸ ਤਰ੍ਹਾਂ ਦੇ ਵਾਰਡ, ਉਸ 'ਚ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ?
ਸਾਰੇ ਤਰ੍ਹਾਂ ਦੀਆਂ ਜੋ ਕਰੋਨਾ ਪੇਸ਼ੈਂਟਸ ਨੂੰ ਜਿਹੜੀਆਂ ਚਾਹੀਦੀਆਂ ਫਲੂਇਡਸ, ਮੈਡੀਸਨਸ, ਆਕਸੀਜਨ, ਸਾਰੇ ਤਰ੍ਹਾਂ ਦੀਆਂ ਫੈਸਿਲਿਟੀਜ਼ ਹੈ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਪਰ?
ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਹੱਥ ਸਾਫ਼ ਜਿਹੜੇ ਹੈਗੇ ਹੈ ਰੈਗੂਲਰਲੀ ਸਾਫ਼ ਕਰਦੇ ਰਹੋ। ਮਾਸਕ ਜੇ ਮਤਲਬ ਭੀੜ ਭਾੜ ਵਾਲੇ ਇਲਾਕੇ 'ਚ ਜਾਂਦੇ ਹੋ ਤਾਂ ਮਾਸਕ ਜਿਹੜੀ ਹੈਗੀ ਹੈ ਵੀ ਪਾਈ ਜਾਣੀ ਚਾਹੀਦੀ ਹੈਗੀ ਹੈ। ਵੈਸੇ ਉਹਨੂੰ ਅਵਾਇਡ ਕਰਨਾ ਚਾਹੀਦਾ ਭੀੜ ਭਾੜ ਵਾਲੇ ਇਲਾਕਿਆਂ ਵਿੱਚ ਜਾਣ ਤੋਂ, ਅਤੇ ਆਪਣੇ ਹੱਥ ਵਗੈਰਾ ਜਿਹੜੇ ਹੈਗੇ ਸਾਫ਼ ਕਰਕੇ ਰੱਖਣੇ ਚਾਹੀਦੇ।
ਖਾਣ ਪੀਣ ਦੀਆਂ ਚੀਜ਼ਾਂ ਤੋਂ ਕਿਸ ਤਰ੍ਹਾਂ ਦਾ ਪਰਹੇਜ਼ ਕਰਨਾ ਚਾਹੀਦਾ ਜਾਂ?
ਖਾਣ ਪੀਣ ਨਾਰਮਲ ਆਪਣੀ ਡਾਈਟ ਆਪਣੀ ਲਈ ਚੱਲੋ।